ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ, ਸਾਬਕਾ ਅੰਬੈਸਡਰ ਅਮਰੀਕਾ ਦੇ ਵਿੱਚ ਅੱਗੇ ਆ ਜਾਓ, ਅੱਗੇ। ਤਰਨਜੀਤ ਸਿੰਘ ਸੰਧੂ ਅੱਜ ਅਜਨਾਲਾ ਦੇ ਵਿੱਚ ਗ੍ਰੈਂਡ ਐਂਟਰੀ ਦੇ ਨਾਲ ਸ਼ਾਮਲ ਹੋ ਰਹੇ ਨੇ। ਚੋਣ ਪ੍ਰਚਾਰ ਅਜਨਾਲਾ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਨੇ ਤੇ ਅਜਨਾਲਾ ਦੇ ਵਿੱਚ ਉਹਨਾਂ ਦਾ ਜਿਹੜਾ ਸਵਾਗਤ ਹੈ, ਅਜਨਾਲਾ ਹਲਕੇ ਦੇ ਪਹਿਲੇ ਪਿੰਡ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਤਰਨਜੀਤ ਸਿੰਘ ਜੀ ਸੰਧੂ, ਤਰਨਜੀਤ ਸਿੰਘ ਜੀ ਸੰਧੂ ਜਿੰਦਾਬਾਦ, ਅਮਰਪਾਲ ਸਿੰਘ ਜੀ ਪੰਨੂ ਜਿੰਦਾਬਾਦ, ਅਮਰਪਾਲ ਸਿੰਘ ਜੀ ਪੰਨੂ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਅਜਨਾਲਾ ਤੁਸੀਂ ਦੇਖ ਸਕਦੇ ਹੋ ਸ਼ਾਨਦਾਰ ਸਵਾਗਤ ਭਾਰਤੀ ਰਾਜਪੂਤ, ਇਹ ਦਿਹਾਤੀ ਏਰੀਆ ਹੈ ਤੇ ਵੱਡਾ ਸਵਾਗਤ ਜਿਹੜਾ ਕੀਤਾ ਹੈ ਅਜਨਾਲਾ ਹਲਕੇ ਦੇ ਵਿੱਚ। ਅਗਲੇ ਪਾਸੇ ਵੀ ਜਗ੍ਹਾ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਸਾਹਿਬਾਨ ਨੇ ਉਹ ਜਿਹੜਾ ਇੰਤਜ਼ਾਰ ਕਰ ਰਹੇ ਨੇ। ਤਾਂ ਇਹ ਅਮਰਪਾਲ ਸਿੰਘ ਬੋਨੀ ਅਜਨਾਲਾ ਸਾਬਕਾ ਸੰਸਦੀ ਸਕੱਤਰ ਤੇ ਤਰਨਜੀਤ ਸਿੰਘ ਸੰਧੂ, ਅਸੀਂ ਸੰਧੂ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਾਂਗੇ ਕਿ ਸੰਧੂ ਸਾਹਿਬ, ਬੜਾ ਸ਼ਾਨਦਾਰ ਸਵਾਗਤ ਇੱਥੇ ਦਿਹਾਤੀ ਹਲਕੇ 'ਚ ਸ਼ੁਰੂ ਹੋਇਆ, ਕੀ ਕਹਿਣਾ ਚਾਹੁੰਦੇ ਜੀ?
ਸੰਧੂ ਸਾਹਿਬ ਆਏ ਸਾਡੇ ਐਂਬੈਸਡਰ ਸਾਹਿਬ।
ਤੁਸੀਂ ਇਹ ਗਰਮੀ ਵਾਲਾ ਸਵਾਗਤ ਦੇਖਿਆ, ਠੀਕ ਹੈ, ਤੇ ਤੁਸੀਂ ਇਹਦੇ ਤੋਂ ਇਹ ਅੰਦਾਜ਼ਾ ਲਾ ਲਓ ਕਿ ਸਾਰੇ ਸਾਡੇ ਭਰਾ ਭੈਣ ਇੱਥੇ ਡਿਵੈਲਪਮੈਂਟ ਚਾਹੁੰਦੇ ਨੇ ਤੇ ਸਾਡਾ ਬੜਾ ਕਲੀਅਰ ਮੈਸੇਜ ਹੈ ਕਿ ਅਜਨਾਲੇ ਹਲਕੇ ਨੂੰ ਤੇ ਅੰਮ੍ਰਿਤਸਰ ਨੂੰ ਅਸੀਂ ਵਾਪਸ ਇੱਕ ਭਾਰਤ ਦਾ ਟੌਪ ਸ਼ਹਿਰ ਬਣਾਉਣਾ, ਇੱਥੇ ਲਈ ਸਪੈਸ਼ਲ ਪੈਕੇਜ ਲੈ ਕੇ ਆਉਣਾ।
ਹੈਲੋ, ਜੀ ਸੰਧੂ ਸਾਹਿਬ, ਸ਼ਹਿਰ ਦੇ ਵਿੱਚ ਤੁਸੀਂ ਉਸ ਦਿਨ ਆਪਾਂ ਮੀਡੀਆ ਦੇ ਨਾਲ ਗੱਲ ਕਰਦੇ ਵਿਜ਼ਨ ਕਲੀਅਰ ਕਰਤਾ ਸੀ, ਕੁਝ ਸਮੱਸਿਆਵਾਂ ਸਰਹੱਦੀ ਇਲਾਕੇ ਦੀਆਂ ਨੇ, ਲੋਕ ਖੜੇ ਹੋਣਗੇ, ਬੋਨੀ ਸਾਹਿਬ ਨੇ ਦੱਸੀਆਂ ਹੋਣਗੀਆਂ, ਕੀ ਉਹਨਾਂ ਬਾਰੇ ਕੋਈ ਤੁਹਾਡੇ ਤੁਸੀਂ ਕੀ ਵਿਚਾਰ ਦੇਣਾ?
ਡਰੱਗਸ ਦੀਆਂ ਤੇ ਲਾਅ ਐਂਡ ਆਰਡਰ ਦੀ, ਖਾਸ ਤੌਰ ਤੇ ਅੰਮ੍ਰਿਤਸਰ ਤੇ ਇਸ ਇਲਾਕੇ ਦੇ ਲੋਕਾਂ ਨੂੰ ਪ੍ਰੋਬਲਮ ਹੈ। ਤੁਹਾਨੂੰ ਪਤਾ ਦੋ ਤਿੰਨ ਦਿਨ ਪਹਿਲਾਂ ਹੀ ਇੱਕ ਇਨਸੀਡੈਂਟ ਹੋਇਆ, ਇਸ ਤਰ੍ਹਾਂ ਦੇ ਕਈ ਇਨਸੀਡੈਂਟ ਹੋ ਰਹੇ ਨੇ। ਤੇ ਅਗਰ ਬਾਕੀ ਦੀ ਸਟੇਟਾਂ 'ਚ ਐਤਕਾਂ ਲਾਅ ਐਂਡ ਆਰਡਰ ਕੰਟਰੋਲ ਹੋ ਰਹੀ ਹੈ ਤੇ ਇੱਥੇ ਵੀ ਹੋਣੀ ਚਾਹੀਦੀ ਆ। ਸਰਕਾਰ ਨੂੰ, ਇੱਥੋਂ ਦੀ ਸਰਕਾਰ ਨੂੰ ਫੋਕਸ ਕਰਨਾ ਚਾਹੀਦਾ ਤੇ ਅਸੀਂ ਅਗਲੇ ਸਾਲਾਂ 'ਚ ਔਰ ਖਾਸ ਤੌਰ ਤੇ ਵੀਹ ਸੌ ਸਤਾਈ 'ਚ ਸਪੈਸ਼ਲ ਪੈਕੇਜ ਲੈ ਕੇ ਆਉਣਾ, ਜਿਹਦੇ 'ਚ ਅਜਨਾਲੇ ਲਈ ਵੀ ਟੌਪ ਦਾ ਹਸਪਤਾਲ, ਇੱਥੇ ਦੇ ਚੰਗੇ ਕਾਲਜ, ਸਾਡੇ ਬੱਚਿਆਂ ਨੂੰ ਇੱਥੇ ਐਜੂਕੇਸ਼ਨ ਮਿਲੇ ਤੇ ਨਾਲ ਆਹ ਜਿਹੜੇ ਡਰੱਗਜ਼ ਤੇ ਲਾਅ ਐਂਡ ਆਰਡਰ the situation ਤੇ ਪੂਰੀ ਤਾਕਤ ਨਾਲ ਤੇ ਸ਼ਕਤੀ ਨਾਲ ਪੇਸ਼ ਆਵਾਂਗੇ ਤੇ ਜਿਨ੍ਹਾਂ ਦੀ ਰਿਸਪੌਂਸਿਬਿਲਟੀ ਆ, ਉਹਨਾਂ ਨੂੰ ਆਪਣੀ ਰਿਸਪੌਂਸਿਬਿਲਟੀ ਪੂਰੀ ਕਰਨੀ ਆ।
ਜੀ ਸੰਧੂ ਸਾਹਿਬ, ਦਰਿਆ, ਇੱਕ ਮੇਰਾ ਆਖਰੀ ਸਵਾਲ, ਤੁਸੀਂ ਜਲਦੀ ਜਾਣਾ ਹੋਊਗਾ। ਇੱਕ ਦਰਿਆ ਦੇ ਉੱਤੇ ਵੀ ਸ਼ਾਇਦ ਤੁਸੀਂ ਜਾ ਰਹੇ ਹੋ ਅੱਜ, ਉੱਥੋਂ ਦੀਆਂ ਵੀ ਕੋਈ ਸਮੱਸਿਆਵਾਂ ਨੇ ਸ਼ਾਇਦ, ਉਸ ਤੋਂ ਪਰ ਜ਼ਮੀਨ ਵੀ ਆ, ਬੋਨੀ ਸਾਹਿਬ ਨੇ ਦੱਸਿਆ ਹੋਣਾ, ਉਸ ਬਾਰੇ ਕੋਈ ਗੱਲ ਤੁਹਾਡੇ ਧਿਆਨ 'ਚ?
ਬਿਲਕੁਲ, ਉਹ ਜਿਹੜੀਆਂ ਸਮੱਸਿਆ ਨੇ ਉਹਨਾਂ ਨੂੰ ਅਸੀਂ ਸੋਲਵ ਕਰਵਾਉਣਾ ਆ ਤੇ ਜੋ ਵੀ ਤਾਰਾਂ ਦੇ ਜ਼ਿਮੀਂਦਾਰਾਂ ਦੀਆਂ ਉੱਥੇ ਮੁਸ਼ਕਲਾਂ ਨੇ, ਉਹ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਰਿਜ਼ੋਲਵ ਕਰਵਾਵਾਂਗੇ ਜਲਦ ਤੋਂ ਜਲਦ।
Thank you sir, thank you. ਤਾਂ ਤਰਨਜੀਤ ਸਿੰਘ ਸੰਧੂ ਸਾਬਕਾ ਅੰਬੈਸਡਰ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਅਜਨਾਲਾ ਦੇ ਵਿੱਚ ਉਹਨਾਂ ਦਾ ਸਵਾਗਤ ਗਰਮਜੋਸ਼ੀ ਦੇ ਨਾਲ ਹੋਇਆ। ਅੰਮ੍ਰਿਤਸਰ ਦੇ ਵਿੱਚ ਵੀ ਪ੍ਰੋਗਰਾਮ ਸੀ ਅੱਜ ਭਾਰਤੀ ਜਨਤਾ ਪਾਰਟੀ ਦਾ, ਤਾਂ ਉੱਥੇ ਸੰਧੂ ਸਾਹਿਬ ਜਿਹੜੇ ਸੀ ਉੱਥੇ ਸੀ, ਤੇ ਉਸ ਤੋਂ ਬਾਅਦ ਹੁਣ ਅਜਨਾਲਾ 'ਚ ਰੋਡ ਸ਼ੋਅ, ਤਾਂ ਇੱਥੋਂ ਅਜਨਾਲਾ ਹਲਕੇ 'ਚ ਦਾਖਲ ਹੋਏ ਨੇ ਏਅਰਪੋਰਟ ਤੋਂ ਅਗਲੇ ਪਾਸੇ, ਤੇ ਹੁਣ ਲਗਾਤਾਰ ਰਮਦਾਸ ਤੱਕ ਜਿਹੜੇ ਇਸੇ ਤਰ੍ਹਾਂ ਹੀ ਜਾਣਗੇ। ਅਜਨਾਲਾ ਦੇ ਵਿੱਚ ਸਵਾਗਤ ਜਿਹੜਾ ਕੀਤਾ ਜਾਏਗਾ। ਤਾਂ ਅਮਰਪਾਲ ਸਿੰਘ ਬੋਨੀ ਇਸ ਹਲਕੇ ਦੇ ਵਿੱਚ ਲਗਾਤਾਰ, ਉਹਨਾਂ ਦੇ ਪਿਤਾ ਚਾਰ ਵਾਰ ਵਿਧਾਇਕ ਰਹੇ ਅਮਰਪਾਲ ਸਿੰਘ ਬੋਨੀ, ਦੋ ਵਾਰ ਜਿਹੜੇ ਨੇ ਵਿਧਾਇਕ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਖੁਦ ਰਹੇ ਨੇ, ਸੰਸਦੀ ਸਕੱਤਰ ਨੇ। ਤਾਂ ਇਸ ਜਗ੍ਹਾ ਦੇ ਉੱਤੇ ਹੁਣ ਉਹ ਆਮ ਲੋਕਾਂ ਦੇ ਨਾਲ ਜਿਹੜਾ ਆ ਉਹ ਸੰਵਾਦ ਵੀ ਜਿਹੜਾ ਉਹ ਕਰਨਗੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਪਣਾ ਆਧਾਰ ਮਜ਼ਬੂਤ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੱਤਾ ਹੈ, ਤੇ ਇੱਥੋਂ ਹੁਣ ਲਗਾਤਾਰ ਅਮਰਪਾਲ ਸਿੰਘ ਬੋਨੀ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੋਂ ਇੱਕ ਹੁਣ ਕਾਫਲਾ ਜਿਹੜਾ ਹੈ ਉਹ ਅੱਗੇ ਵਧੇਗਾ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਵਰਕਰਾਂ ਨਾਲ ਜਿਹੜੇ ਨੇ ਉਹ ਮਿਲ ਰਹੇ ਨੇ। ਤਾਂ ਤਰਨਜੀਤ ਸਿੰਘ ਸੰਧੂ ਜਿਹੜੇ ਸਾਬਕਾ ਭਾਰਤੀ ਅੰਬੈਸਡਰ, ਇੱਕ ਵੱਡਾ ਨਾਂ, ਤੇ ਇੱਥੋਂ ਹੁਣ ਲਗਾਤਾਰ ਟ੍ਰੈਫਿਕ ਵੀ ਜਿਹੜੀ ਹੈ ਇਸ ਜਗ੍ਹਾ ਤੇ ਰੁਕ ਗਈ ਹੈ। ਵਾਈ ਪਲੱਸ ਸਿਕਿਉਰਿਟੀ ਦਾ ਕਵਰ ਹੈ ਉਹਨਾਂ ਦੇ ਕੋਲ। ਤਾਂ ਭਾਰਤੀ ਜਨਤਾ ਪਾਰਟੀ ਨੇ ਅੱਜ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਇਹ ਅਭਿਆਨ, ਹਾਲਾਂਕਿ ਇੱਕ ਦਿਨ ਪਹਿਲਾਂ ਅਮਰਪਾਲ ਸਿੰਘ ਬੋਨੀ ਅਜਨਾਲਾ ਦੇ ਪਰਿਵਾਰ ਨੂੰ ਮਿਲਣ ਦੇ ਲਈ ਤਰਨਜੀਤ ਸਿੰਘ ਸੰਧੂ ਜ਼ਰੂਰ ਗਏ ਸੀ। ਉਸ ਜਗ੍ਹਾ ਦੇ ਉੱਤੇ ਉਹਨਾਂ ਨੇ ਡਾਕਟਰ ਰਤਨ ਸਿੰਘ ਅਜਨਾਲਾ ਨਾਲ ਵੀ ਮੁਲਾਕਾਤ ਕੀਤੀ ਸੀ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਮੰਤਰੀ, ਸਾਬਕਾ ਵਿਧਾਇਕ ਜਿਹੜੇ ਰਹੇ ਕਈ ਵਾਰ ਰਹੇ ਨੇ, ਉਹਨਾਂ ਨਾਲ ਵੀ ਮੁਲਾਕਾਤ ਕੀਤੀ। ਤੇ ਹੁਣ ਇਸ ਜਗ੍ਹਾ ਦੇ ਉੱਤੇ ਅੱਜ ਉਹ ਰਮਦਾਸ ਅਜਨਾਲੇ ਦੇ ਵਿੱਚ ਤੇ ਫਿਰ ਇੱਕ ਦਰਿਆ ਦੇ ਉੱਤੇ ਵੀ ਉਹ ਜਾਣਗੇ, ਜਿੱਥੇ ਜਾ ਕੇ ਉਹ ਆਪਣੇ ਕਿਸਾਨਾਂ ਦੇ ਨਾਲ ਗੱਲ ਕਰਨਗੇ, ਸਮੱਸਿਆਵਾਂ ਦੀ ਗੱਲ ਕਰ ਰਹੇ ਨੇ, ਨਸ਼ਿਆਂ ਦੇ ਮੁੱਦੇ ਤੇ ਗੱਲ ਕਰ ਰਹੇ ਨੇ, ਕਿਉਂਕਿ ਲਗਾਤਾਰ ਇਨਸੀਡੈਂਟ ਇਸ ਇਲਾਕੇ ਦੇ ਵਿੱਚ ਵਾਪਰ ਰਹੇ ਨੇ। ਤਾਂ ਅਸੀਂ ਸੰਧੂ ਸਾਹਿਬ ਨੇ ਵੀ ਸਾਡੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਇਸ ਜਿਹੜਾ ਸਵਾਗਤ ਹੋਇਆ ਇਸ ਤੋਂ ਜਿਹੜੀ ਹੈ ਉਹ ਗਰਮਜੋਸ਼ੀ ਦੇ ਨਾਲ ਜੋ ਸਵਾਗਤ ਹੈ ਉਸ ਦੀ ਉਮੀਦ ਹੈ, ਤੇ ਹੁਣ ਇਸ ਤੋਂ ਅੱਗੇ ਉਹ ਅਜਨਾਲਾ ਦੇ ਵਿੱਚ ਆਪਣਾ ਜਿਹੜਾ ਰੋਡ ਸ਼ੋਅ ਹੈ ਉਸ ਨੂੰ ਉਹ ਲਗਾ ਕੰਟੀਨਿਊ ਕਰਨਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।